ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੀ ਬੁੱਕਲ ਦਾ ਨਿੱਘ ਮਾਣਦਾ ਪਿੰਡ ਟਹਿਣਾ, ਟਹਿਣੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਮਿੱਤਰੋ। ਤੇ ਜਿਸ ਭਰਾ ਦੇ ਕੋਲੇ ਮੈਂ ਮੌਜੂਦ ਆ, ਵਪਾਰ ਦਾ ਵੀਰ ਦਾ ਕੰਮ ਆ। ਦੋ ਜਾਨਵਰ ਤੁਹਾਡੇ ਲਈ ਮਿੱਤਰੋ ਲੈ ਕੇ ਹਾਜ਼ਰ ਹੋ ਗਏ ਆ। ਦੋਵੇਂ ਜਾਨਵਰ ਤਿਆਰ ਦੁੱਧ ਵਾਲੇ ਹੋਣਗੇ। ਆਓ ਕਰਦੇ ਆ ਗੱਲਾਂ ਬਾਤਾਂ ਆਪਾਂ ਭਰਾ ਦੇ ਨਾਲ, ਕੀ ਡਿਟੇਲ ਆ, ਕੀ ਗੱਲਬਾਤ ਆ, ਸਾਰੀ ਜਾਣਕਾਰੀ ਲੈਂਦੇ ਆ। ਸਤਿ ਸ਼੍ਰੀ ਅਕਾਲ ਸੁਖਦੀਪ।
ਸਤਿ ਸ੍ਰੀ ਅਕਾਲ ਬਾਈ।
ਹੋਰ ਸੁਖਦੀਪ ਬਾਈ ਸਿਹਤ, ਪਰਿਵਾਰ ਤੇ ਸਿਹਤ?
ਬਸ ਵਧੀਆ ਬਾਈ, ਆਪਣੇ ਬਹੁਤ ਬਹੁਤ ਵਧੀਆ ਬਾਈ।
ਚਲੋ ਅੱਛਾ ਸੁਖਦੀਪ ਬਾਈ, ਘਰ ਤਾਂ ਆਪਣਾ ਆ ਗਿਆ ਗੁਰਦੁਆਰੇ ਦੀ ਬੈਕ ਸਾਈਡ ਤੇ ਹਨਾ, ਇਹ ਤਾਂ ਨਿਸ਼ਾਨੀ ਹੈਗੀ ਹੈਗੀ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਅੱਛਾ ਸੁਖਦੀਪ ਬਾਈ, ਆਹ ਪਹਿਲੇ ਨੰਬਰ ਤੇ ਗਾਂ ਆ ਜਿਹੜੀ, ਇਹਦੀ ਕੀ ਡਿਟੇਲ ਆ?
ਇਹ ਬਾਈ ਦੂਜਾ ਸੂਆ ਸੂਈ ਆ, ਮਗਰ ਇਹਦੇ ਬੱਚਾ।
ਜੀ ਜੀ
ਇਹਨੂੰ ਸੂਈ ਨੂੰ ਅੱਜ ਤੋਂ 7 ਤੋਂ ਲੈ ਕੇ 10 ਦਿਨ ਦੇ ਅੰਦਰ ਅੰਦਰ ਦੀ ਸੂਈ ਆ।
ਜੀ।
ਜਿਹੜਾ ਇਹਦੇ ਥੱਲੇ ਦੁੱਧ ਇਸ ਟਾਈਮ ਤਿਆਰ ਆ, ਉਹ 16 ਲੀਟਰ ਡੱਬੇ ਮਾਰ ਕੇ ਦੇਵਾਂਗੇ ਆਪਾਂ, ਕੰਡੇ ਲਾਉਂਦੀ ਆ।
ਜੀ, ਐਨ ਕੰਡੇ ਲਾਉਂਦੀ ਜਿਹੜਾ ਹੈ।
ਤੇ ਪਿਛਲੇ ਸਾਲ ਦਾ ਜਿਹੜਾ ਉਹਨਾਂ ਨੇ ਰਿਕਾਰਡ ਦੱਸਿਆ ਇਹਦਾ ਪਿਛਲੇ ਸੂਏ ਦਾ, ਉਹ ਆਪਾਂ ਨੂੰ 22-23 ਲੀਟਰ ਦਾ ਦੱਸਿਆ ਬਾਈ।
ਠੀਕ ਹੈ ਵੀਰੇ ਜੀ, ਦੇ ਦੂਗੀ 20 ਕਿਲੋ ਤੋਂ ਤਾਂ ਟੋਰਨ ਦੇਈ ਜਾਊਗੀ।
ਜੇ ਐਡਾ ਹਵਾਨਾ ਜੇ ਹਜੇ ਵੀ ਨਾ ਦਿੱਤਾ ਤਾਂ ਫਿਰ ਢਾਂਚਾ ਵੀ ਤੇਰੇ ਸਾਹਮਣੇ ਆ, ਬਹੁਤ ਵਧੀਆ।
ਹਾਂ, ਚਵਾਈ ਚੁਈ ਚੰਗੀ ਆ ਹਨਾ, ਚੋਣ ਵੀ ਚੰਗਾ ਲੱਗਾ ਬਾਈ।
ਦੂਜੇ ਨੰਬਰ ਤੇ ਸਿਸਟਮ ਇਹ ਆ ਬਾਈ, ਅੱਗੇ ਗਰਮੀ ਆਉਂਦੀ ਜਾਂਦੀ ਆ ਤੇ ਗਰਮੀਆਂ ਦਾ ਤਾਂ ਤੋਹਫਾ ਤੇਰੇ ਸਾਹਮਣੇ ਆ।
ਜੀ ਜੀ ਜੀ। ਹਾਂ, ਗਹਿਣਾ ਵੀ ਆਉਣ ਵਾਲੇ ਮੌਸਮ ਦੀ ਪਸੰਦੀ ਦੀ ਚੀਜ਼ ਆ ਹਨਾ।
ਹਾਂ, ਰੇਟ ਬਸ ਜਾਇਜ਼ ਹੀ ਕਰਨੇ ਆ, 55,000 ਰੁਪਈਆ ਕਰ ਦਿਆਂਗੇ ਮੈਂ, ਜਿੰਨਾ ਆਖੇਗਾ, ਜਿੰਨਾ ਆਖੇਗਾ।
ਤੇ ਰੇਟ ਬਾਈ ਕਿੰਨਾ? ਮਾਨ ਤਾਨ ਮੇਰਾ ਕਿੰਨਾ? ਹਾਂ, ਖੁੱਲ ਕੇ ਕਹਿ ਦੇ, ਤੂੰ ਕਹਿ ਦੇ ਵੀ ਹਾਂ ਨਾ ਆਇਆ ਸਾਪੇ ਬਈ ਇੰਨੇ ਦੀ ਆ, 50 ਦੀ ਜਾਣ ਦੇ।
53 ਦੀ ਦੇ ਦਾਂਗੇ, ਜਾਣ ਦੇ।
ਗੱਡੀ ਬਾਹਰੋਂ ਤੋਰੀ ਭਰਾ ਖੋਲੀ ਨੂੰ। ਲੈ ਵੀ ਮਿੱਤਰੋ, ਸੂਆ ਦੂਜੇ ਸੂਈ ਕਿ ਤੀਜਾ?
ਇਹ ਦੂਜਾ ਵੀਰੇ
ਦੂਜਾ ਸੂਆ ਸੂਈ ਆ, ਹਫਤੇ ਤੋਂ 10 ਦਿਨ ਦਾ ਇਹਦਾ ਸੂਆ ਵਾ ਮਿੱਤਰੋ। ਤੇ ਦੁੱਧ 16 ਲੀਟਰ ਡੱਬੇ ਲਾਉਣ ਵਾਲਾ, ਐਨ ਕੰਡੇ ਤੋਲਣ ਵਾਲਾ। ਇੱਕ ਤਾਂ ਹੁੰਦਾ ਬੋਲਣ ਵਾਲਾ, ਇੱਕ ਹੁੰਦਾ ਤੋਲਣ ਵਾਲਾ। ਇਹਦੇ ਥੱਲੇ ਤੋਲਣ ਵਾਲਾ ਥਣ ਥੁਣ ਵੇਖੋ ਤੁਸੀਂ ਕਿੱਡਾ ਚੰਗਾ ਲਿਆ। ਲੈ ਮੋੜ ਦੇ ਵੀ ਦੇਖ ਸਕਦੇ ਆ ਮਿੱਤਰੋ ਤੁਸੀਂ। ਓਕੇ ਦੀ ਰਿਪੋਰਟ ਹਰ ਪੱਖ ਤੋਂ ਚੰਗੀ ਰਹੂਗੀ ਕਰਮਾਂ ਵਾਲੀ। ਦੇਖੋ ਨਹੀਂ ਠੀਕ ਹੈ, ਥਣ ਥੁਣ ਵੀ ਬਹੁਤ ਚੰਗਾ ਹਨਾ ਬਾਈ।
ਬਹੁਤ ਚੰਗਾ ਬਾਈ,
ਚੋਣ ਵੀ ਚੰਗਾ ਲੱਗਾ, ਵਰਦੀ ਹੋਊਗੀ ਨਾ।
ਪੂਰੀ ਪੂਰੀ ਵਿਖਾ ਦਿੰਦੇ ਆ, ਵਿਖਾ ਦਿੰਦੇ ਆ।
ਵੇਖੀਏ ਵਿਖਾਈਏ ਚੋਣੇ ਦਾ ਮਾੜਾ ਜਿਹਾ ਵਿਖਾ ਲਾ, ਛੱਡ ਬਸ। ਲੈ ਵੀ ਮਿੱਤਰੋ, ਐ ਨਿਆਣਾ ਪਾ ਕੇ ਤੁਸੀਂ ਬਹਿ ਜਾਣਾ ਥੱਲੇ, ਚੋਣ ਵੇਖੋ। ਦੂਜਿਆਂ ਦੇ ਮਾਰਦੇ ਵੀਰੇ। ਨਹੀਂ ਠੀਕ ਆ, ਓਕੇ ਵੀਰੇ, ਬਸ ਬਹੁਤ ਠੀਕ ਆ। ਇਹ ਹੋ ਗਈ ਇੱਕ ਨੰਬਰ ਤੇ ਹਨਾ।
ਹਾਂਜੀ,
ਦੋ ਨੰਬਰ ਆਈ ਕਾਲੀ ਵੈੜ ਬਾਰੇ ਦੱਸੀ ਵੀਰੇ।
ਇਹ ਬਾਈ ਮਹੀਨੇ ਸਵਾ ਮਹੀਨੇ ਦੀ ਸੂਈ ਆ।
ਜੀ
ਇਹਦੇ ਥੱਲੇ ਦੁੱਧ 13 ਲੀਟਰ ਆ, ਕੰਡੇ ਤੋਲਣ ਵਾਲਾ।
ਠੀਕ, ਬੱਚਾ ਹੈ ਨਹੀਂ।
ਬੱਚਾ ਇਹਦਾ ਡੈੱਡ ਹੋ ਗਿਆ। ਹਾਂਜੀ, ਇੱਕ ਨੰਬਰ ਆ ਵੀਰੇ ਜਮਾ,
ਠੀਕ ਹੈ ਵੀਰੇ, ਚਵਾਈ ਦੀ ਕਿਵੇਂ ਆ ਵੀਰੇ? ਠੀਕ ਆ ਬਾਈ, ਠੀਕ ਆ। ਥਣ ਤੁਹਾਨੂੰ ਬਹੁਤ ਚੰਗਾ ਲੱਗਾ ਹਨਾ।
ਬਹੁਤ ਸੋਹਣਾ ਲੱਗਾ ਥਣ ਮੁੱਠ,
ਨਹੀਂ ਠੀਕ ਆ, ਥਣ ਲੇਵੇ ਦੀ ਕੁਆਲਿਟੀ ਦੀ ਵੀ ਚੰਗੀ ਆ ਹਨਾ।
ਬਹੁਤ ਵਧੀਆ ਵੀਰੇ।
ਲੇਵੇ ਵੱਲੋਂ ਇਹ ਲੋਲੀ ਪੋਲੀ ਪਈ ਸਾਰੀ ਹਨਾ।
ਹਾਂਜੀ, ਪੂਰਾ ਚੌਰਸ ਹਵਾਨਾ ਹੈ, ਫਿੱਟ ਪੂਰਾ।
ਨਹੀਂ ਠੀਕ ਆ, ਡੱਬੀ ਵਰਗਾ। ਕਿੰਨਾ ਦੁੱਧ? 13 ਕਿਲੋ ਵੀਰੇ।
13 ਕਿਲੋ ਕੰਡੇ ਤੋਲ ਕੇ ਦੇਵਾਂਗੇ ਬਾਈ।
ਠੀਕ ਆ। ਰੇਟ ਬਾਈ?
ਰੇਟ ਇਹਦੀ ਹਾਂ ਨਾ ਹੋਊਗੀ ਬਾਈ 37,000 ਰੁਪਈਏ ਦੀ,
ਹਾਂ, ਮੇਰਾ ਮਾਨ ਦੱਸ।
ਬਸ ਜਮਾ ਖਿੱਚ ਕੇ ਹੋਊਗੀ ਬਾਈ, 35 ਦੀ ਦੇ ਦਾਂਗੇ ਬਸ।
ਹਾਂ ਖਿੱਚ, ਠੀਕ ਹੈ, ਕੱਢੀ ਪਾ ਲਓ ਬਾਈ। ਲੈ ਮਿੱਤਰੋ, ਵੈੜ ਵੀ ਇਹੋ ਜਿਹੀ ਤੋਕੜ ਗੱਭਣ ਕਰਕੇ ਇੰਨੇ ਦੀ ਆ, ਦੁੱਧ ਤਾਂ ਫਰੀ ਦਾ ਹੀ ਜਾਂਦਾ ਹਨਾ।
ਹਾਂਜੀ,
ਹਾਂ ਨਹੀਂ ਠੀਕ ਆ ਬਾਈ। ਵੇਖੋ ਕਿਰਾਂ ਦੀ ਵੀ ਲੇਵੇ ਲੂਵੇ ਲੋ, ਤੁਸੀਂ ਆਪ ਹੀ ਕਹਿਣਾ। ਠੀਕ ਆ, ਤੁਰਦੀ ਨਾ ਭਲਵਾਨਾਂ ਵਾਂਗੂ। ਲਿਆ ਵੀਰੇ, ਓਕੇ।
ਓਕੇ, ਹਰ ਪੱਖ ਤੋਂ ਯਾਰ ਨਾ ਸਾਰੀ ਚੰਗੀ ਆ ਬਾਈ। ਨਹੀਂ ਠੀਕ ਆ ਵੀਰੇ। ਇਹਦਾ ਫਿਰ 35,000 ਦੇ ਐਡਜਸਟ ਨੂੰ ਜੇ ਕੋਈ ਕਹੇ ਵੀ ਸੱਜਣਾ ਜੋੜਾ ਹੀ ਦੇ ਦੇ, ਜੋੜੇ ਦਾ ਮਾਣ ਤਾਣ ਖੁੱਲਾ ਕਰ ਦੇਗਾ ਹੋਰ ਥੋੜਾ ਬਹੁਤਾ ਕਿ ਨਹੀਂ ਹੁੰਦਾ?
ਬਸ ਜਾਇਜ਼ ਜਿਹਾ ਕਰਾਂਗੇ, ਜਿੰਨਾ ਕਿਰਾਇਆ ਹੋਊਗਾ ਅਗਲੇ ਦਾ ਕਰ ਦਿਆਂਗੇ ਆਪਾਂ।
ਬਾਹਲਾ ਨਹੀਂ ਮਤਲਬ। ਠੀਕ ਹੈ ਬਾਈ। ਅੱਛਾ, ਨੰਬਰ ਸੁਖਦੀਪ ਬਾਈ ਕਿੰਨਾ ਵੀਰੇ?
ਨੰਬਰ 9464428248 ਜੀ।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
9464428248।
ਠੀਕ ਹੈ ਬਾਈ, ਇਸ ਨੰਬਰ ਤੇ ਵੀਰੇ ਨਾਲ ਕਰ ਲਿਓ ਤੁਸੀਂ ਮਿੱਤਰੋ ਗੱਲਬਾਤ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਹੈ।